ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਸੱਜਣੋ, ਸਵਾਗਤ ਕਰਦੇ ਹਾਂ sandhu badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ, ਦੋ ਟਾਈਮ ਆਪਣੀ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ, ਕੋਈ ਉਲਾਂਭੇ ਵਾਲੀ ਗੱਲ ਨਾ ਰਵੇ। ਸੱਜਣੋ, ਅੱਜ ਦੀ ਆਪਣੀ ਵਿਜ਼ਿਟ ਪਿੰਡ ਸੋਹਲ, ਜ਼ਿਲ੍ਹਾ ਤਰਨਤਾਰਨ ਸਾਹਿਬ, ਤਹਿਸੀਲ ਵੀ ਤਰਨਤਾਰਨ ਸਾਹਿਬ, ਨੇੜੇ ਰਹਿ ਗਿਆ ਝਬਾਲ। ਬਾਈ ਸਤਨਾਮ ਸਿੰਘ ਕੋਲ ਪਹੁੰਚੇ ਆ। ਚਾਰ ਐਨੀਮਲ ਸੱਜਣੋ ਇੱਥੋਂ ਵਿਖਾਉਣ ਲੱਗੇ ਆ। ਦੋ ਮੱਝਾਂ ਸੱਜਣੋ ਸੂਈਆਂ ਸਵਾਈਆਂ ਤੇ ਬਿਲਕੁਲ ਤਾਜ਼ਾ ਗਿੱਲਾ ਨਾੜੂ ਵੇਖ ਸਕਦੇ ਸਾਹਮਣੇ, ਮੀਣੀ ਮੈਂਹ ਵੀ ਹੈਗੀ ਆ ਤੇ ਆਹ ਵੱਡੀ ਮੈਂਹ ਸੱਜਣੋ ਆ ਗਈ। ਇੱਧਰ ਆ ਗਈ ਇੱਕ ਵੈੜ ਤਿਆਰੀ ਤੇ ਗੱਭਣ ਕ੍ਰੋਸ ਅੰਗ ਦੇ ਵਿੱਚ। ਐਂਡ ਤੱਕ ਬਣੇ ਰਹੋ, ਬਿਲਕੁਲ ਜਾਇਜ਼ ਕੀਮਤ ਕਰਵਾਉਣੇ ਆ। ਬਾਈ ਸਤਨਾਮ ਸਿੰਘ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਚੜ੍ਹਦੀ ਕਲਾ ਭਰਾ?
ਚੜ੍ਹਦੀ ਕਲਾ, ਬੜੀ ਕਿਰਪਾ ਮਹਾਰਾਜ ਦੀ, ਬਾਬੇ ਦੀਪ ਸਿੰਘ ਦੀ ਬੜੀ ਕਿਰਪਾ ਮਹਾਰਾਜ।
ਚੱਲ ਸ਼ੁਕਰ ਹੈ। ਐਡਰੈਸ ਕਰੀਏ ਨੋਟ ਬਾਈ ਜੀ।
ਪਿੰਡ ਸੋਹਲ, ਜ਼ਿਲ੍ਹਾ ਤਰਨਤਾਰਨ ਵੀਰ ਜੀ।
ਤੇ ਮੋਬਾਈਲ ਨੰਬਰ?
7347408395।
ਠੀਕ ਹੈ ਜੀ।
ਹਾਂਜੀ ਹਾਂਜੀ।
ਚਾਰ ਪਸ਼ੂ ਆ ਗਏ ਨਾ?
ਹਾਂਜੀ ਹਾਂਜੀ, ਚਾਰ।
ਸ਼ੁਰੂਆਤ ਕਰੀਏ ਇੱਥੋਂ।
ਹਾਂਜੀ ਹਾਂਜੀ।
ਵਾਹ, ਇੱਕ ਲੇਵਾ ਵਿਖਾਈ ਬਾਈ।
ਵੀਰ ਜੀ, ਲੋਹੀ ਮੱਝ ਜੋ।
ਲੋਹੀ ਦਾ ਲੇਵਾ ਵਿਖਾਈ ਯਾਰ।
ਹਾਂਜੀ।
ਲਾਈ ਪੂਛ ਤੋਂ ਫੜ ਕੇ।
ਇਹ ਕਿਸੇ ਨੇ ਆਖਿਆ ਨਾ ਜ਼ਮੀਨ ਲੋਹੀ ਦੀ ਤੇ ਮੱਝ ਲੋਹੀ ਹੋ ਕਿਸ।
ਯਾਰ ਇਹ ਪੰਡਾਂ ਹੀ ਲਾਈ ਫਿਰਦੀ ਹੈ। ਟੂ ਨੂੰ ਬਹਾਨਾ ਲਾਇਆ, ਟੂ ਨੂੰ ਕਹਿ ਤਾਂ ਦਈਦਾ ਨਾ, ਆਖ ਦਈਦਾ।
ਹਾਂਜੀ ਹਾਂਜੀ। ਇਹਨੇ ਲਾਇਆ ਜੋ।
ਤੇ ਟੂ ਨੂੰ ਪਹਿਲਾਂ ਲੇਵਾ ਲੂਵਾ ਵਿਖਾ ਵੇ ਕੀ ਬਣ ਡਿਆ ਜੁਗਾੜ ਹੈ ਬੰਦਾ ਬਾਈ। ਕੀ ਬਾਤ ਯਾਰ।
ਵੇਖੋ ਵੀਰ ਜੀ, ਗਾਵਾਂ ਹੀ ਬੰਦ, ਗਾਵਾਂ ਨਹੀਂ ਬੰਦੀਆਂ ਨੇ।
ਕਿੰਨਾ ਕੁ ਬਾਈ ਇਹਦਾ ਸਤਨਾਮ ਸਿੰਘ ਰਿਕਾਰਡ ਕਿੰਨਾ ਕੁ ਦੱਸਿਆ ਮਾਲਕਾਂ ਨੇ, ਕੋਈ ਦੱਸਿਆ ਅੰਦਾਜ਼ਾ?
ਵੀਰ ਜੀ, ਉਹਦੇ ਦੂਜੇ ਸੂਏ ਅਸੀਂ 12 13 ਕਿਲੋ ਚੋਇਆ ਮੱਝ ਥੱਲੇ।
ਅੱਛਾ,
ਹਾਂਜੀ, ਐਤਕੀ 14 15 ਕਿਲੋ ਹੁੰਦਾ ਕਿ ਐਤਕੀ ਸਾਂਭੀ ਜਾਂਦੀ ਮੱਝ ਅਸੀਂ।
ਤੀਜਾ ਸੂਆ।
ਹਾਂਜੀ ਹਾਂਜੀ, ਤੀਜਾ ਸੂਆ ਜੋ।
ਠੀਕ ਆ, ਤੋਰੀ ਖੋਲ ਕੇ। ਯਾਰ ਕੀ 14 ਕਿਲੋ ਨੂੰ ਕੀ ਆਂਦਾ ਬਾਈ, ਜਿੰਨਾ ਲੇਵਾ ਲੱਗਾ। ਬਾਕੀ ਆਪਣੀ ਤੇ ਗਰੰਟੀ ਤਿੱਪਦੀ ਨਹੀਂ ਆ, ਭੈਣ ਭਰਾ ਕੋਈ ਵੀ ਲੈਂਦਾ ਹੈ ਸੱਜਣੋ, ਤੁਸੀਂ ਵੀ ਜੈਸ ਲਾਉਣਾ ਹੁੰਦਾ। ਇਹ ਨਹੀਂ ਕਿ ਜਿਹੜੇ ਭੈਣ ਭਰਾ ਤੋਂ ਲਈ ਆ ਹੁੰਦਾ ਹੀ, ਇਹ ਮਾਲਕਾਂ ਨੇ ਜੋ ਦੱਸਿਆ ਉਹੋ ਹੀ ਸਾਨੂੰ ਕਹਿਣਾ ਪੈਂਦਾ ਹਨਾ।
ਵੇਖੋ ਵੀਰ ਜੀ, ਹਾਰੀ ਸਾਰੀ ਮੱਝ ਜਿਹੜਾ ਲੇਵਾ ਨੀ ਲੱਗਾ ਹੁੰਦਾ।
ਨਹੀਂ ਨਹੀਂ,
ਮਈਆਂ ਦੇ ਬਹੁਤ ਚੰਗੀਆਂ ਚੰਗੀਆਂ ਹੁੰਦੀਆਂ, ਚਲੋ ਵੀ ਬੜੀ ਸੰਸਾਰ ਤੇ ਮਈਆਂ ਵੱਡੀਆਂ ਆਪਾਂ ਕਹਿ ਨਹੀਂ ਸਕਦੇ, ਪਰ ਵੇਖੋ ਲੇਵਾ ਨਹੀਂ ਏਡੀ ਮੱਝ ਨੂੰ ਲੱਗਾ ਹੁੰਦਾ।
ਵਾਕਿਆ ਜੁਗਾੜ ਬੜਾ ਲਾਇਆ ਕਰਮ ਵਾਲੀ।
ਆਜੋ ਆਜੋ ਨਾਲ ਹੀ।
ਲਓ ਜੀ ਲਓ, ਚਲੋ। ਮਧਰੀ ਗੋਡੀ ਜਿਹਾ ਸੱਜਣੋ ਮੈਂ ਤੇ ਲੇਵੇ ਦੀ ਤੇ ਪੰਡ ਹੀ ਲਾਈ ਫਿਰਦੀ ਤੁਸੀਂ ਆਪ।
ਐਂਡ ਲੇਵੇ ਵੀਰ ਜੀ ਗਾਵਾਂ ਨੂੰ ਨੀ ਲੱਗਾ ਜਿੱਡਾ ਮੱਝ ਨੂੰ ਲੱਗਾ। ਅਜੇ ਮੱਝ ਸੂਣੀ ਵੀਰ ਜੀ, 5-4 ਦਿਨ ਮੱਝ ਨੇ ਹੋਰ ਲੈ ਜਾਣੇ ਆ।
ਬਿਲਕੁਲ ਲੈ ਜਾਣੇ।
ਜਿੰਨਾ ਕੋਲ ਲਈ ਹੁੰਦੇ, ਅਜੇ ਮੱਝ ਬਣੀ ਨਹੀਂ, ਅਜੇ ਹੋਰ ਬੜੀ ਇਹਦੀ ਬਣਨੀ ਆ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਬਾਈ ਜੀ ਦੀ ਕੀਮਤ?
ਕੀਮਤ ਵੀਰ ਜੀ 90,000 ਰੁਪਈਆ, ਬਿਲਕੁਲ ਆਮ ਜੀ ਕੀਮਤ ਕੀਤੀ ਹੋਈ, ਸ਼ਾਰਟ ਤੇ ਵਿਕ ਜੀ।
ਅੱਛਾ,
ਅੱਗੇ ਵੀ ਮਾਲ ਵੀਡੀਓ ਪਾਈ ਨਾ, ਦੋਵੇਂ ਡੰਗਰ ਪਾਏ ਸ਼ਾਰਟ ਤੇ ਵੀਰ ਜੀ ਵਿਕ ਗਏ ਆ।
ਹਾਂਜੀ। ਤੇ ਹਾਂ ਨਾ ਬਾਈ ਜੀ,
ਹਾਂ ਨਾ ਵੀਰ ਜੀ, 1000 ਰੁਪਏ ਛੱਡ ਦਾਂਗੇ।
ਨਹੀਂ, ਜਾਇਜ਼ ਕਰ ਦਿਓ।
2000 ਛੱਡ ਦਿੰਦੇ ਆ।
87,000 ਦੀ ਦੇ ਦਿਓ।
87,000 ਦੀ ਹੋ ਗਈ ਭਾਜੀ। ਹੁਣ ਵੀਰ ਜੀ ਜੇ 87,000 ਛੋੜ ਹੋਣੀ ਜੋ, ਹੁਣ ਕੋਈ ਵੀਰ ਆਖਦੇ ਅਸੀਂ ਦੂਰੋਂ ਖੜਦੇ ਆ, ਆਪਾਂ ਚਲੋ ਵੀਰ ਜੀ ਮਾਨ ਤਾਂ ਫੁੱਲ ਕਰਤਾ ਜੀ, 87,000 ਦੀ ਮੱਝ ਹੋਣੀ ਜੋ।
ਲਓ ਜੀ ਸੱਜਣੋ,
ਬਾਕੀ ਤੁਸੀਂ ਵੀਰ ਜੀ ਥਣ ਭਾਂਡਾ ਵੇਖ ਲਓ ਪੂਰੇ, ਮੈਂ ਐ ਨਹੀਂ ਮੱਝ ਬਾਹਰ ਆਈ ਪਈ ਚੱਪਾ ਚੱਪਾ।
ਵਾਹ, ਆਈ ਭਾਈ ਜ਼ਰੂਰ, ਸਹੀ ਗੱਲ।
ਹਾਂਜੀ ਹਾਂਜੀ, ਅਜੇ ਮੱਝ ਨੇ ਹੋਰ ਕਦਰਾਂ ਕੱਢ ਜਾਣੀਆਂ।
ਠੀਕ ਹੈ। ਦੂਜੇ ਨੰਬਰ ਤੇ ਸੂਈ ਸਵਾਈ ਮੀਣੀ ਆ ਗਈ ਹੈ ਨਾ।
ਮੀਣੀ ਮੱਝ ਆ ਗਈ ਵੀਰ ਜੀ।
ਦੁੱਧ ਬਾਈ ਕਿੰਨਾ ਹੋਊ?
ਦੋ ਥੱਲੇ ਵੀਰ ਜੀ ਮੱਝ ਦੇ 9 ਕਿਲੋ ਬੋਲੀ ਹੋਊਗੀ।
ਕੱਟੀ ਆ ਗਈ ਕੱਟਾ ਮਗਰ?
ਕੱਟੀ ਵੀਰ ਜੀ, ਰਾਤ ਦੀ ਸੂਈ ਜੋ। ਹਾਂਜੀ ਹਾਂਜੀ
ਠੀਕ ਆ, ਤੋਰ ਗਈ। ਲਓ ਸੱਜਣੋ, ਆ ਜੇ ਕੱਟੀ ਤੇ ਮੈਂ ਮੀਣੀ।
ਵੀਰ ਜੀ, ਇਹ ਵੀ ਮੱਝ ਪੰਡਾ ਹੀ ਪਾਈ ਫਿਰਦੀਆਂ, ਦੋਵੇਂ ਮਈਆਂ ਡੇਅਰੀ ਮਤਲਬ ਦੀਆਂ ਨੇ।
ਠੀਕ ਹੈ ਜੀ।
ਨਹੀਂ
ਲਓ ਜੀ,
ਬਾਕੀ ਵੀਰ ਜੀ ਚਵਾਈ ਵੱਲੋਂ ਮੇਰੀ ਕਿਸੇ ਭੈਣ ਨੇ ਵੀ ਖੜ ਕੇ ਮੱਝ ਚੋਣੀ ਹੋਵੇ ਘਰ, ਬਹੁਤ ਜ਼ਿਆਦਾ ਚਵਾਈ ਪੋਲੀ ਦੀ ਆ।
ਓਕੇ ਓਕੇ ਜੀ। ਨੋਕ ਵਾਲਾ ਥਾਣ ਆ, ਚਵਾਈ ਚੰਗੀ ਹੋਣੀ ਹੋਣੀ ਬਾਈ ਜੀ।
ਹਾਂਜੀ ਹਾਂਜੀ ਵੀਰ ਜੀ, ਮੋਗਾ ਹੀ ਹੈਗੇ।
ਜੀ। ਤੇ ਕੀਮਤ ਬਾਈ ਜੀ?
ਕੀਮਤ ਵੀਰ ਜੀ 85,000 ਰੁਪਈਆ।
ਤੇ 85,000।
ਹਾਂਜੀ ਹਾਂਜੀ,
ਠੀਕ ਆ, ਕੋਈ ਮਾਨ ਤਾਨ?
2000 ਜੀ ਛੱਡ ਦਿੰਦੇ ਆ, 83,000 ਦੀ ਹੋ ਗਈ।
83 ਦੀ, ਉਹ ਹਜ਼ਾਰ ਛੱਡ ਦੇ, 82 ਦੀ ਦੇ ਦਈਏ।
ਹਾਂਜੀ ਹਾਂਜੀ, 82 ਦੀ ਹੋ ਗਈ ਜਾਓ ਤੁਸੀਂ ਆਖਤਾ ਜੀ।
ਦੇ ਦਿਓ, ਦੇ ਦਿਓ।
ਬਾਕੀ ਵੀਰ ਜੀ ਮੱਝ ਲਵਾਨਾ ਹਾਰੀ ਸਾਰੀ ਮੱਝ, ਇਹਨੂੰ ਲੇਵਾ ਨਹੀਂ ਡਾ ਲੱਗਣ ਦਾ।
ਬੱਚਾ ਲਾ ਕੇ ਧਾਰਾਂ ਲਾਉਣੀਆਂ।
ਹਾਂਜੀ ਹਾਂਜੀ, ਬਣਾਉਣੀ ਆ।
ਲਾਓ ਬੱਚਾ ਲਾਓ। ਲਓ ਜੀ, ਧਾਰਾਂ ਬਾਲਟੀ ਥੋੜਾ ਬਾਈ।
ਕੋਈ 12 13 ਕਿਲੋ ਮੈਂ ਭਰੂਗੀ।
ਲਓ ਜੀ, ਬੱਚਾ ਲਾ ਕੇ ਆਪਾਂ ਧਾਰਾਂ ਦੋ ਦੋ ਚੈੱਕ ਕਰਵਾ ਦਿੰਨੇ ਆ ਤੇ ਚਵਾਈ ਦਾ ਪਤਾ ਜੈਸ ਹੋ ਜਾਂਦਾ ਕਿ ਕਿਸ ਤਰ੍ਹਾਂ।
ਜੀ ਚਵਾਈ ਬਹੁਤ ਜ਼ਿਆਦੀ ਮੋਗੇ ਵਰਗੀ ਮੱਝ ਦਾ ਐ ਬੋਲਾ ਹੋਣ ਡਿਆ ਜੀ।
ਠੀਕ ਹੈ ਜੀ।
ਆਗੇ ਝੂਮ ਮੱਝ।
ਲਓ ਜੀ, ਚਵਾਈ ਸੱਜਣੋ ਵੇਖੋ, ਅਗਲੇ ਥਣਾਂ ਦਾ ਚਵਾ ਜੀ, ਕਿਆ ਬਾਤ ਹੈ। ਓਕੇ ਆ। ਪਿਛਲੇ ਦਾ ਕਰ ਦਿਓ ਜੀ, ਚੈੱਕ ਕਰਵਾ ਦਿਓ। ਬਸ ਕਰੋ ਬਾਈ ਜੀ, ਬਸ ਕਰੋ। ਚਿੱਤ ਤੇ ਕਰਦਾ ਸਾਰੀ ਚੋਈ ਆਈ ਜਿੱਡੀ ਪੋਲੀ ਆ, ਪਰ ਵੀਡੀਓ ਲੰਮੀ ਹੋ ਜਾਂਦੀ ਫਿਰ ਹਨਾ।
ਮੱਝ ਚਵਾਈ ਬਹੁਤ ਜ਼ਿਆਦੀ ਆ ਵੀਰ ਜੀ, ਕੋਈ ਭੂਰ ਛੱਟਾ ਨਹੀਂ, ਗਰੰਟੀ ਫੁੱਲ ਭੂਰ ਛੱਟੇ ਦੀ।
ਨਹੀਂ, ਬਿਲਕੁਲ ਮੋਟੀ ਧਾਰ ਸਗੋਂ ਹਨਾ।
ਹਾਂਜੀ, ਬਾਕੀ ਕੇ
ਬਸ ਕਰ ਜਾ ਮੇਰਾ ਵੀਰ। ਲਓ ਜੀ ਸੱਜਣੋ, ਬਿਲਕੁਲ ਕਿੱਲਿਆਂ ਵਰਗੇ ਸੀ ਜਿਹੜੇ ਕਰ ਗਈ ਥਾਂ, ਵੇਖ ਲਓ ਚੌਂ ਗੁੱਟਾਂ ਤੇ।
ਹਾਂਜੀ ਹਾਂਜੀ ਆ ਵੀਰ ਜੀ ਹੈਗਾ ਵੀ ਬੋਲਾ ਥੱਲੇ।
ਤੇ ਬਿਲਕੁਲ ਜੀ।
ਹਾਂਜੀ
ਤੇ ਇਹ ਮਿਲਣੀ ਤੁਹਾਨੂੰ 82,000 ਦੀ ਸੱਜਣੋ। ਠੀਕ ਹੈ ਜੀ, ਖਰੀਦਦਾਰੀ ਕਰਨੀ ਤਾਂ ਤੇ ਲਓ ਜੀ, ਥਾਂ ਨੇੜ ਤੋਂ ਚੈੱਕ ਕਰ ਲਓ ਇੱਕ ਵਾਰ। ਲਓ ਜੀ, ਚਲੋ ਜੀ ਤੀਜੇ ਨੰਬਰ ਤੇ ਇਹ ਵੀ ਸੂਈ ਆ ਨਾ ਬਾਈ ਜੀ?
ਹਾਂਜੀ ਵੀਰ ਜੀ, ਸੂਈ ਜਾਓ।
ਕੱਦ ਬੜਾ ਚੰਗਾ ਲੱਗਾ।
ਕੱਦ ਕੁੱਦ ਵੀ ਜੀ ਵੱਡਾ ਮੱਝ ਦਾ, ਵੱਡੀ ਮੱਝ ਫੁੱਲ ਭਾਜੀ ਹੈ।
ਠੀਕ, ਤੋਰ ਗਈ। ਦੁੱਧ ਮੌਕੇ ਦਾ ਬਾਈ ਜੀ ਕਿੰਨਾ ਹੋਊ?
ਇਹ ਥੱਲੇ ਵੀਰ ਜੀ 10 ਕਿਲੋ ਦੁੱਧ ਐ ਲੀਟਰ ਵਾਲਾ ਹੈ।
ਲੀਟਰ ਵਾਲਾ।
ਹਾਂਜੀ ਹਾਂਜੀ
ਠੀਕ ਹੈ, 10 ਕਿਲੋ ਸੱਜਣੋ।
ਤੇ ਬੱਚਾ ਨਹੀਂ ਨਾ ਹੈਗਾ?
ਨਹੀਂ, ਬੱਚਾ ਨਹੀਂ ਵੀਰ ਜੀ।
ਬੱਚਾ ਸਪੇਅਰ ਹੋ ਗਿਆ ਸੱਜਣੋ। ਮਿਲਦੀ ਕਿੱਦਾਂ ਬਾਈ ਜੀ?
ਬੱਚਾ ਮਰ ਗਿਆ ਵੀਰ ਜੀ। ਹਾਂਜੀ।
ਪਹਾੜੇ ਤੇ ਹੀ?
ਵੀਰ ਜੀ, ਪਹਾੜਾ ਸੁੱਟ ਲੈਣਾ ਹੈ, ਥੱਲੇ ਬਹਿ ਜਾਣਾ, ਲੱਤ ਨਹੀਂ ਲਾਉਣੀ ਮੱਝ ਨੇ। ਚਵਾਈ ਐਡੀ ਜਿਆਦੀ ਪੋਲੀ ਵੀ ਅੰਤ ਵਾਲੀ ਗੱਲ ਨਹੀਂ।
ਅੱਛਾ, 10 ਕਿਲੋ।
ਹਾਂਜੀ ਹਾਂਜੀ। ਤੇ ਬਾਕੀ ਠੰਡੀ ਠੁੰਡੀ ਐਡੀ ਜ਼ਿਆਦੀ ਆ, ਜੋ ਮਰਜ਼ੀ ਫੜ ਕੇ ਮੱਝ ਨੂੰ ਮੂੰਹ ਦੇਈ ਜਾਓ।
ਵਾਹ, ਠੀਕ ਆ।
ਬਹੁਤ ਚੰਗੀ ਮੱਝ ਆ। ਤੇ ਬਾਕੀ ਵੀਰ ਜੀ, ਮੱਝ ਦਾ ਵਜੂਦ ਤੁਸੀਂ ਵੇਖ ਲਓ ਵੀ ਕਿੱਡਾ ਮੱਝ ਦਾ ਹਾਥੀ ਹੈ, ਮੱਝ ਕਾਹਦੀ ਆ।
10 ਕਿਲੋ ਦੁੱਧ ਆ ਤੇ ਮਿਲਦੀ ਪਹਾੜੇ ਦੇ ਇਸ ਤਰ੍ਹਾਂ।
ਹਾਂਜੀ ਹਾਂਜੀ, ਦੋ ਟਾਈਮ ਦਾ। ਦੋ ਡੰਗ ਵੀਰ ਕੋਈ ਤਸੱਲੀ ਕਰ ਲੈ, ਤਿੰਨ ਡੰਗ ਚੋਲੇ ਪਹਾੜਾ ਸੁੱਟਣਾ ਹੈ।
ਠੀਕ ਆ। ਰੇਟ ਬਾਈ ਜੀ?
ਹਾਂਜੀ।
ਰੇਟ?
ਰੇਟ ਵੀਰ ਜੀ ਇਹਦਾ 80,000 ਰੁਪਇਆ ਜੋ।
ਹਾਂ ਨਾ ਬਾਈ ਜੀ,
ਵੀਰ ਜੀ, ਮੈਂ ਘਟਾ ਕੇ ਦੇਣ ਡਿਆ ਜੋ।
ਜਾਇਜ਼ ਕਰਕੇ
2000 ਛੱਡ ਦੇਣੇ ਭਾਜੀ।
75 ਦੀ ਹਾਂ ਨਾ ਹੀ ਕਰਦੇ।
76,000 ਦੀ ਭਾਜੀ ਹੋ ਗਈ।
75 ਦੀ ਦੇ ਦੇ, ਜਾਣ ਦੇ, ਕੋਈ ਯਾਦ ਕਰੂਗਾ।
ਸੰਧੂ ਸਾਹਿਬ ਜੀ, ਘਾਟਾ ਬੜਾ ਪੈਣ ਡਿਆ ਵੀ ਘਾਟਾ ਪਾਉਣ ਡਈ ਏ।
ਠੀਕ ਆ।
ਹਾਂਜੀ ਹਾਂਜੀ।
ਚੌਥੇ ਨੰਬਰ ਤੇ ਆ ਗਈ ਵੈੜ ਹਨਾ, ਕ੍ਰੋਸ ਅੰਗ ਦੇ ਵਿੱਚ।
ਵੈੜ ਉਹ ਤੇ ਕਰ ਦਈਏ।
ਕੋਈ ਨਹੀਂ, ਰਹਿਣ ਦੇ ਸੀ।
ਹਾਂਜੀ
ਤੇ ਦਿਨ ਇੱਕ ਅੱਧਾ ਦਿਨ ਹੀ ਖੜੂ ਹਨਾ।
ਵੀਰ ਜੀ, ਵੇਖੋ ਇਹ 2 ਦਿਨ ਖੜ ਸਕਦੀ ਆ, 4 ਹੀ ਖੜ ਸਕਦੀ ਆ, ਇਹਦਾ ਪਤਾ ਹੀ ਕੋਈ ਨਹੀਂ ਜੋ।
ਆਹ ਜੀ ਸਮੁੰਦਰ ਆ।
ਹਾਂਜੀ, ਭਾਵੇਂ 8 ਦਿਨ ਲੈ ਜੀ, ਆਪਾਂ ਐਵੇਂ ਕਹੀਏ ਜੀ ਸ਼ਾਮ ਨੂੰ ਸੂਟ।
ਆਹ ਤੇ ਭਾਵੇਂ ਸ਼ਾਮ ਨੂੰ ਸੂਵੇ। ਲਓ ਜੀ,
ਬਾਕੀ ਢਿੱਲਾ ਵੇਖੋ ਵੈੜ ਦੇ ਵਿੱਚ ਗੱਡੀਆਂ।
ਬਿਲਕੁਲ ਬਿਲਕੁਲ। ਢਿੱਲ ਪਈ ਆ, ਢਿੱਲ ਬਣ ਕੇ ਸੂ ਵੀ ਪਊਗੀ ਨੇ, ਬਣਨਾ ਹੀ ਬਣਨਾ ਬਾਈ ਜੀ, ਢਿੱਲ ਤੇ ਕੱਢਣੀ ਕੱਢਣੀ ਆ।
ਹਾਂਜੀ, ਇਹਦੇ ਲਾਗੇ ਆ ਜਾਓ ਸੰਧੂ ਸਾਹਿਬ ਜੀ।
ਲਓ ਜੀ, ਥਣ ਵੀ ਚੰਗਾ ਲੱਗਾ। ਪਹਿਲਣ ਨੇ ਦੂਜੇ ਨੇ ਬਾਈ ਜੀ?
ਹਾਂਜੀ ਵੀਰ ਜੀ, ਇਹ ਪਹਿਲੇ ਸੂਏ ਵੈੜ ਸੂਣ ਵਾਲੀ ਆ, ਪਰ ਮੈਂ ਵੈੜਾਂ ਬੜੀਆਂ ਵੇਖੀਆਂ ਵਾ, ਪਰ ਏਡੀ ਠੰਡੀ ਵੈੜ ਨਹੀਂ ਵੇਖੀ।
ਪਹਿਲਣ। ਅੱਛਾ, ਸੀ ਲੇਡੀ।
ਭਾਵੇਂ ਥੱਲੇ ਉਹਦੀ ਲੰਘ ਜਾਓ। ਲਓ ਜੀ, ਮੈਂ ਕਈ ਮੇਰੀਆਂ ਭੈਣਾਂ ਵੀਰਾਂ ਨੇ ਆਂਦੇ ਆਂਦੇ ਵੀ ਠੰਡਾ ਠੰਡਾ ਕੋਕਾ ਚਾਹੀਦਾ। ਸਾਹੀਵਾਲ ਦੀ ਗਾਂ ਗਰਮ ਨਿਕਲ ਆਉਂਦੀ ਕਿਸੇ ਵੇਲੇ, ਪਰ ਐਡੀ ਠੰਡੀ ਨਹੀਂ ਵੇਖੋ, ਏਦਾਂ ਭਾਵੇਂ ਧਾਰਾਂ ਮਾਰੀ ਜਾਓ ਥੱਲੇ।
ਨਹੀਂ ਬਾਸ ਕਰੋ, ਨਾ ਮਾਰੋ, ਨਾ ਨਾ ਮਾਰੋ।
ਐ ਵੀਰ ਜੀ, ਚਵਾਈ ਐ ਪੂਰੀ ਵੀ ਥੋੜੀ ਵੀ ਥਣ ਥੂਣ ਪੂਰੇ ਹੱਥ ਚ ਆਉਂਦੇ ਆ।
ਵਾਹ ਵਾਹ ਵਾਹ, ਕੀ ਬਾਤ ਯਾਰ, ਆਨੰਦ ਆ ਗਿਆ।
ਲਓ ਜੀ ਵੀਰ, ਕੋਈ ਵੀ ਡੰਗਰ ਖੜਦਾ ਨਾ।
ਤੇ ਰੇਟ ਬਾਈ ਜੀ
ਰੇਟ ਵੀਰ ਜੀ ਆਪਾਂ ਸਸਤਾ ਹੀ ਭਾਅ ਕਰ ਦੇਣਾ ਇਹਦਾ।
ਕਿੰਨਾ ਜੀ?
ਇਹਦਾ 47,000 ਰੁਪਇਆ ਭਾਜੀ।
ਜੈਸ ਨੂੰ
ਭਾਜੀ ਜੈਸ ਨੂੰ ਦੱਸਿਆ ਤੁਸੀਂ ਵੇਖ ਲਓ, ਵੈੜ ਸਾਂਭੀਏ ਤੇ ਖਰਚਾ ਵੱਧ ਆ ਜਾਂਦਾ। 45,000 ਦੇ ਦਿੰਦੇ।
45 ਦੀ ਜੈਸ ਨੂੰ ਹੀ ਕਰ ਜਾਣ ਦੋ ਹਨਾ।
45,000 ਦੀ ਵੈੜ ਹੋ ਗਈ ਜੋ ਹੋਈ ਜਾਂਦੇ ਆ। ਬਾਕੀ ਵੀਰ ਤੁਹਾਨੂੰ ਪਹਿਲਾਂ ਵੈੜ ਵੀਰ ਜੀ ਵੇਖਦਾ ਹਿਲਦੀਆਂ ਭੁੜਕਦੀਆਂ ਇੱਕ ਤੇ ਵੈੜ ਨੂੰ ਪਤਾ ਹੀ ਕੋਈ ਨਹੀਂ ਵੀ ਹਿੱਲਣਾ ਕਿਵੇਂ, ਲੱਤ ਦਾ ਪਤਾ ਹੀ ਕੋਈ ਨਹੀਂ।
ਲਓ ਸੱਜਣੋ, ਕ੍ਰੋਸ ਅੰਗ ਦੇ ਵਿੱਚ ਸੱਜਣੋ ਆ ਗਈ ਸਾਹੀਵਾਲ ਦੇ ਵਿੱਚ, ਧੁੰਨ ਵੀ ਥੱਲੇ ਗਾ।
ਆ ਲਓ ਜੀ।
45,000 ਦੀ। ਇਹੋ ਹੀ ਚਾਰ ਪਸ਼ੂ ਆ, ਖਰੀਦਦਾਰੀ ਕਰਿਓ ਪਿੰਡ ਸੋਹਲ ਪਹੁੰਚ ਕੇ ਸੱਜਣੋ। ਮਈਆਂ ਸਾਰੀਆਂ ਹੀ ਚੰਗੀਆਂ। ਲਓ ਜੀ, ਸਤਿ ਸ੍ਰੀ ਅਕਾਲ ਜੀ।